ਮੈਂ ਪਹਿਲਾਂ ਵੀ ਕਿਹਾ ਵੀ ਇੰਨੀ ਏਜ ਦੇ ਵਿੱਚ ਆ ਕੇ ਐਡਾ ਜਜ਼ਬਾ ਰੱਖਣਾ, ਇਸ਼ਕ ਕਰਨਾ ਤੁਹਾਡਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਸ਼ੂਕ ਬਣਾਇਆ ਜਾਏ। ਹਰ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ, ਕਿਸੇ ਲਈ ਕੋਈ ਨਹੀਂ ਇਦਾਂ ਦੇ ਐਫਰਟ ਕਰਦਾ। ਬੰਦਾ ਕਹਿੰਦਾ ਮੈਂ ਆਪਦੇ ਜਵਾਕ ਪਾਲ ਲਾਂ। ਮਾੜੇ ਵਕਤ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਬੰਦਾ ਉਦੋਂ ਰੱਬ ਨੂੰ ਯਾਦ ਕਰਦਾ ਜਦੋਂ ਅਸੀਂ ਤਕਲੀਫ 'ਚ ਹੁੰਦੇ ਹਾਂ। ਪਰ ਮੇਰਾ ਮੰਨਣਾ ਇਹ ਹੈ, ਮੌਤ ਅਟਲ ਸੱਚਾਈ ਹੈ, ਮਾੜਾ ਵਕਤ ਵੀ ਆ ਸਕਦਾ। ਜੇ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰ ਸਕਦੇ ਤਾਂ ਤੁਹਾਡਾ ਇੱਥੇ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ।
ਕਿਵੇਂ ਹਸਨ ਜੀ ਦੇਖਦੇ ਹੋ 20 ਦਿਨ ਭੁੱਖਾ ਰਹਿਣਾ? ਹੁਣ ਤੁਸੀਂ ਤਾਂ ਆਪ ਇਹ ਚੀਜ਼ ਵਾਕਿਫ ਹੋ ਕਿ ਇੱਕ ਦਿਨ ਭੁੱਖਾ ਰਹਿਣਾ ਔਰ ਕਿੰਨਾ ਜ਼ਿਆਦਾ ਮੁਸ਼ਕਿਲ ਹੁੰਦਾ।
ਮੈਂ ਆਪ ਬਿਮਾਰ ਸੀ ਥੋੜਾ ਜਿਹਾ, ਮੈਂ ਹੁਣ ਕੱਲ ਮੈਂ ਠੀਕ ਹੋਇਆ। ਮੈਨੂੰ ਡਾਕਟਰ ਸਾਹਿਬ ਨੇ ਕਿਹਾ 4 ਦਿਨ ਤੁਸੀਂ ਵੀ ਰੋਟੀ ਨਹੀਂ ਖਾਣੀ, ਜਿੱਦਾਂ ਵੀ ਤੁਸੀਂ ਫਰੂਟ ਲੈ ਲਿਓ ਜਾਂ ਹਨਾ ਲਾਈਟ ਡਾਈਟ ਤੁਸੀਂ ਘੱਟ ਰੱਖਣੀ ਆ। ਤੇ ਮੈਂ ਪਹਿਲਾਂ ਵੀ ਕਿਹਾ ਵੀ ਇੰਨੀ ਏਜ ਦੇ ਵਿੱਚ ਆ ਕੇ ਐਡਾ ਜਜ਼ਬਾ ਰੱਖਣਾ। ਇੱਕ ਨਾ ਮੈਂ ਗੱਲ ਕਹਿਣਾ ਉਹਨਾਂ ਵੀ ਇਸ਼ਕ ਕਰਨਾ ਤੁਹਾਡਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਸ਼ੂਕ ਬਣਾਇਆ ਜਾਏ। ਸੋ ਜਿਹੜੀ MSP ਦੀ ਇਹਨਾਂ ਨੇ ਹਾਂਜੀ ਗਰੰਟੀ ਲਈ, ਸੋ ਬਹੁਤ ਵੱਡਾ ਇਹਨਾਂ ਦਾ ਕਹਿ ਦਈਏ ਵੀ ਜਿਗਰ ਹੈ, ਦਿਲ ਹੈ। ਹਰ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ, ਕਿਸੇ ਲਈ ਕੋਈ ਨਹੀਂ ਇਦਾਂ ਦੇ ਐਫਰਟ ਕਰਦਾ। ਬੰਦਾ ਕਹਿੰਦਾ ਮੈਂ ਆਪਦੇ ਜਵਾਕ ਪਾਲ ਲਾਂ, ਆਪਣੇ ਬੱਚਿਆਂ ਲਈ ਕੁਝ ਕਰ ਲਾਂ। ਤੇ ਬਾਈ ਜੀ ਇਹੋ ਜਿਹੇ ਬੰਦੇ ਦੇ ਦਰਸ਼ਨ ਕਰਨੇ ਤਾਂ ਵੱਡੀ ਗੱਲ ਆ, ਸਾਡੇ ਲਈ ਇਨਸਪੀਰੇਸ਼ਨ ਆ ਬਹੁਤ ਵੱਡੀ।
ਬੱਚਿਆਂ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ, ਜਿਹੜਾ ਵੀ ਚਾਹੀਦਾ ਆਪਦੇ ਪਿਤਾ ਨੂੰ ਭੁੱਖਣ ਭਾਣੇ ਮੰਜੇ ਤੇ ਪਿਆ ਪਲ ਪਲ ਜਿਹੜਾ ਹੈਗਾ ਖਤਰੇ ਦੇ ਵਿੱਚ ਪੈਂਦਾ ਦੇਖ।
ਬਿਲਕੁਲ ਬਾਈ, ਉਹ ਹੁਣ ਦੇਖੋ ਉਹਨਾਂ ਲਈ ਇੱਕ ਵੱਡੀ ਖਾਸੀਅਤ ਹੈ, ਉਹਨਾਂ ਦੇ ਘਰ ਦੇ ਵਿੱਚ ਐਡੀ ਚੰਗੀ ਸ਼ਖਸੀਅਤ ਬਿਰਾਜਮਾਨ ਹੈ। ਗਾਂਹ ਅੱਗੇ ਉਹਨਾਂ ਨੇ ਉਹ ਉਸ ਪਰਿਵਾਰ ਦੇ ਵਿੱਚ ਉਹ ਬੱਚਿਆਂ ਨੇ ਜਨਮ ਲਿਆ, ਸਾਰੀ ਉਮਰ ਉਹਨਾਂ ਨੂੰ ਸਲਾਮ ਹੁੰਦੀ ਰਹਿਣੀ ਆ। ਮਾਲਕ ਇਹਨਾਂ ਦੀ ਸਿਹਤ ਨੂੰ ਤੰਦਰੁਸਤ ਕਰੇ, ਠੀਕ ਹੋਣ ਜਲਦੀ ਤੋਂ ਜਲਦੀ, ਹੈ ਨਾ। ਜਿਹੜੀ ਇਹ ਆਪਾਂ ਮੁੱਦਾ ਰੱਖਿਆ ਹੋਇਆ ਅੱਗੇ ਤਾਂ ਉਹ ਕਲੀਅਰ ਹੋਵੇ ਤੇ ਵਧੀਆ ਤਰੀਕੇ ਦੇ ਨਾਲ ਸ਼ਾਂਤੀ ਦੇ ਨਾਲ ਆਪਣੇ ਘਰ ਵਾਪਸ ਜਾਣ।
ਹਰ ਬੰਦਾ ਇੱਕ ਸ਼ਖਸੀਅਤ ਬਣ ਕੇ ਨਹੀਂ ਆਉਂਦਾ, ਆਮ ਬੰਦਾ ਬਣ ਕੇ ਆਉਂਦਾ। ਜਿਵੇਂ ਬੱਬੂ ਮਾਨ ਆਇਆ, ਤੁਸੀਂ ਆਏ, ਲੱਗਦਾ ਕਿ ਹਰ ਇੱਕ ਬੰਦੇ ਨੂੰ ਆਪਣਾ ਮੈਂ ਮੈਂ ਛੱਡ ਕੇ ਇੱਥੇ ਆਉਣਾ ਚਾਹੀਦਾ।
ਬਈ ਮੈਂ ਬੱਕਰੇ ਦੀ ਮਾਰ ਕੇ ਤੇ ਤੂੰਬੇ ਖੱਲ ਮੜਾਉਣ, ਜਦ ਤੱਕ ਮੈਂ ਮੈਂ ਨਾ ਮਰੇ ਤੇ ਤੂੰ ਤੂੰ ਬੋਲੇ ਕੌਣ। ਮਾੜੇ ਵਕਤ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਬੰਦਾ ਉਦੋਂ ਰੱਬ ਨੂੰ ਯਾਦ ਕਰਦਾ ਜਦੋਂ ਅਸੀਂ ਤਕਲੀਫ 'ਚ ਹੁੰਦੇ ਹਾਂ। ਪਰ ਮੇਰਾ ਮੰਨਣਾ ਇਹ ਹੈ, ਮੌਤ ਅਟਲ ਸੱਚਾਈ ਹੈ, ਮਾੜਾ ਵਕਤ ਵੀ ਆ ਸਕਦਾ। ਜੇ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰ ਸਕਦੇ ਤਾਂ ਤੁਹਾਡਾ ਇੱਥੇ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ। ਹਾਂਜੀ ਬਿਲਕੁਲ ਜੀ, ਬਿਲਕੁਲ ਖੜਨਾ ਚਾਹੀਦਾ।
ਖੜਨਾ ਚਾਹੀਦਾ ਸਾਰਿਆਂ ਨੂੰ।
ਮੈਂ ਪਹਿਲਾਂ ਵੀ ਕਿਹਾ ਵੀ ਇੰਨੀ ਏਜ ਦੇ ਵਿੱਚ ਆ ਕੇ ਐਡਾ ਜਜ਼ਬਾ ਰੱਖਣਾ, ਇਸ਼ਕ ਕਰਨਾ ਤੁਹਾਡਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਸ਼ੂਕ ਬਣਾਇਆ ਜਾਏ। ਹਰ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ, ਕਿਸੇ ਲਈ ਕੋਈ ਨਹੀਂ ਇਦਾਂ ਦੇ ਐਫਰਟ ਕਰਦਾ। ਬੰਦਾ ਕਹਿੰਦਾ ਮੈਂ ਆਪਦੇ ਜਵਾਕ ਪਾਲ ਲਾਂ। ਮਾੜੇ ਵਕਤ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਬੰਦਾ ਉਦੋਂ ਰੱਬ ਨੂੰ ਯਾਦ ਕਰਦਾ ਜਦੋਂ ਅਸੀਂ ਤਕਲੀਫ 'ਚ ਹੁੰਦੇ ਹਾਂ। ਪਰ ਮੇਰਾ ਮੰਨਣਾ ਇਹ ਹੈ, ਮੌਤ ਅਟਲ ਸੱਚਾਈ ਹੈ, ਮਾੜਾ ਵਕਤ ਵੀ ਆ ਸਕਦਾ। ਜੇ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰ ਸਕਦੇ ਤਾਂ ਤੁਹਾਡਾ ਇੱਥੇ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ।
ਕਿਵੇਂ ਹਸਨ ਜੀ ਦੇਖਦੇ ਹੋ 20 ਦਿਨ ਭੁੱਖਾ ਰਹਿਣਾ? ਹੁਣ ਤੁਸੀਂ ਤਾਂ ਆਪ ਇਹ ਚੀਜ਼ ਵਾਕਿਫ ਹੋ ਕਿ ਇੱਕ ਦਿਨ ਭੁੱਖਾ ਰਹਿਣਾ ਔਰ ਕਿੰਨਾ ਜ਼ਿਆਦਾ ਮੁਸ਼ਕਿਲ ਹੁੰਦਾ।
ਮੈਂ ਆਪ ਬਿਮਾਰ ਸੀ ਥੋੜਾ ਜਿਹਾ, ਮੈਂ ਹੁਣ ਕੱਲ ਮੈਂ ਠੀਕ ਹੋਇਆ। ਮੈਨੂੰ ਡਾਕਟਰ ਸਾਹਿਬ ਨੇ ਕਿਹਾ 4 ਦਿਨ ਤੁਸੀਂ ਵੀ ਰੋਟੀ ਨਹੀਂ ਖਾਣੀ, ਜਿੱਦਾਂ ਵੀ ਤੁਸੀਂ ਫਰੂਟ ਲੈ ਲਿਓ ਜਾਂ ਹਨਾ ਲਾਈਟ ਡਾਈਟ ਤੁਸੀਂ ਘੱਟ ਰੱਖਣੀ ਆ।
ਤੇ ਮੈਂ ਪਹਿਲਾਂ ਵੀ ਕਿਹਾ ਵੀ ਇੰਨੀ ਏਜ ਦੇ ਵਿੱਚ ਆ ਕੇ ਐਡਾ ਜਜ਼ਬਾ ਰੱਖਣਾ। ਇੱਕ ਨਾ ਮੈਂ ਗੱਲ ਕਹਿਣਾ ਉਹਨਾਂ ਵੀ ਇਸ਼ਕ ਕਰਨਾ ਤੁਹਾਰਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਸ਼ੂਕ ਬਣਾਇਆ ਜਾਏ। ਸੋ ਜਿਹੜੀ MSP ਦੀ ਇਹਨਾਂ ਨੇ ਹਾਂਜੀ ਗਾਰੰਟੀ ਲਈ, ਸੋ ਬਹੁਤ ਵੱਡਾ ਇਹਨਾਂ ਦਾ ਕਹਿ ਦਈਏ ਵੀ ਜਿਗਰ ਹੈ, ਦਿਲ ਹੈ। ਹਰ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ, ਕਿਸੇ ਲਈ ਕੋਈ ਨਹੀਂ ਇਦਾਂ ਦੇ ਐਫਰਟ ਕਰਦਾ। ਬੰਦਾ ਕਹਿੰਦਾ ਮੈਂ ਆਪਦੇ ਜਵਾਕ ਪਾਲ ਲਾਂ, ਆਪਣੇ ਬੱਚਿਆਂ ਲਈ ਕੁਝ ਕਰ ਲਾਂ। ਤੇ ਬਾਈ ਜੀ ਇਹੋ ਜਿਹੇ ਬੰਦੇ ਦੇ ਦਰਸ਼ਨ ਕਰਨੇ ਤਾਂ ਵੱਡੀ ਗੱਲ ਆ, ਸਾਡੇ ਲਈ ਇਨਸਪੀਰੇਸ਼ਨ ਆ ਬਹੁਤ ਵੱਡੀ।
ਬੱਚਿਆਂ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ, ਜਿਹੜਾ ਵੀ ਚਾਹੀਦਾ ਆਪਦੇ ਪਿਤਾ ਨੂੰ ਭੁੱਖਣ ਭਾਣੇ ਮੰਜੇ ਤੇ ਪਿਆ ਪਲ ਪਲ ਜਿਹੜਾ ਹੈਗਾ ਖਤਰੇ ਦੇ ਵਿੱਚ ਪੈਂਦਾ ਦੇਖ।
ਬਿਲਕੁਲ ਬਾਈ, ਉਹ ਹੁਣ ਦੇਖੋ ਉਹਨਾਂ ਲਈ ਇੱਕ ਵੱਡੀ ਖਾਸੀਅਤ ਹੈ, ਉਹਨਾਂ ਦੇ ਘਰ ਦੇ ਵਿੱਚ ਐਡੀ ਚੰਗੀ ਸ਼ਖਸੀਅਤ ਬਿਰਾਜਮਾਨ ਹੈ। ਗਾਂਹ ਅੱਗੇ ਉਹਨਾਂ ਨੇ ਉਹ ਉਸ ਪਰਿਵਾਰ ਦੇ ਵਿੱਚ ਉਹ ਬੱਚਿਆਂ ਨੇ ਜਨਮ ਲਿਆ, ਸਾਰੀ ਉਮਰ ਉਹਨਾਂ ਨੂੰ ਸਲਾਮ ਹੁੰਦੀ ਰਹਿਣੀ ਆ। ਮਾਲਕ ਇਹਨਾਂ ਦੀ ਸਿਹਤ ਨੂੰ ਤੰਦਰੁਸਤ ਕਰੇ, ਠੀਕ ਹੋਣ ਜਲਦੀ ਤੋਂ ਜਲਦੀ, ਹੈ ਨਾ। ਜਿਹੜੀ ਇਹ ਆਪਾਂ ਮੁੱਦਾ ਰੱਖਿਆ ਹੋਇਆ ਅੱਗੇ ਤਾਂ ਉਹ ਕਲੀਅਰ ਹੋਵੇ ਤੇ ਵਧੀਆ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਆਪਣੇ ਘਰ ਵਾਪਸ ਜਾਣ।
ਹਰ ਬੰਦਾ ਇੱਕ ਸ਼ਖਸੀਅਤ ਬਣ ਕੇ ਨਹੀਂ ਆਉਂਦਾ, ਆਮ ਬੰਦਾ ਬਣ ਕੇ ਆਉਂਦਾ। ਜਿਵੇਂ ਬੱਬੂ ਮਾਨ ਆਇਆ, ਤੁਸੀਂ ਆਏ, ਲੱਗਦਾ ਕਿ ਹਰ ਇੱਕ ਬੰਦੇ ਨੂੰ ਆਪਣਾ ਮੈਂ ਮੈਂ ਛੱਡ ਕੇ ਇੱਥੇ ਆਉਣਾ ਚਾਹੀਦਾ।
ਬਈ ਮੈਂ ਬੱਕਰੇ ਦੀ ਮਾਰ ਕੇ ਤੇ ਤੂੰਬੇ ਖੱਲ ਮੜਾਉਣ, ਜਦ ਤੱਕ ਮੈਂ ਮੈਂ ਨਾ ਮਰੇ ਤੇ ਤੂੰ ਤੂੰ ਬੋਲੇ ਕੌਣ। ਮਾੜੇ ਵਕਤ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਬੰਦਾ ਉਦੋਂ ਰੱਬ ਨੂੰ ਯਾਦ ਕਰਦਾ ਜਦੋਂ ਅਸੀਂ ਤਕਲੀਫ 'ਚ ਹੁੰਦੇ ਹਾਂ। ਪਰ ਮੇਰਾ ਮੰਨਣਾ ਇਹ ਹੈ, ਮੌਤ ਅਟਲ ਸਚਾਈ ਹੈ, ਮਾੜਾ ਵਕਤ ਵੀ ਆ ਸਕਦਾ। ਜੇ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰ ਸਕਦੇ ਤਾਂ ਤੁਹਾਡਾ ਇੱਥੇ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ। ਹਾਂਜੀ ਬਿਲਕੁਲ ਜੀ, ਬਿਲਕੁਲ ਖੜਨਾ ਚਾਹੀਦਾ।
ਖੜਨਾ ਚਾਹੀਦਾ ਸਾਰਿਆਂ ਨੂੰ।